ਹਾਂ ਬਈ, ਤਰਨਤਾਰਨ ਵੋਟਾਂ, ਹਾਂ ਬਈ, ਬਾਈ ਇਲੈਕਸ਼ਨ, ਕੰਮ ਪੂਰਾ ਐਨ ਸਿਖਰਾਂ ਤੇ, ਅੱਡੀਆਂ ਚੱਕ ਕੇ 27 ਵੱਲ ਨੂੰ ਵੇਖਿਆ ਜਾ ਰਿਹਾ। ਭਾਈ ਕਹਿੰਦੇ ਵੀ ਜਿਹਨੇ ਤਰਨਤਾਰਨ ਦੀ ਇਲੈਕਸ਼ਨ ਜਿੱਤ ਲਈ, 27 ਵਿੱਚ ਥੋੜ੍ਹਾ ਜਿਹਾ ਰਾਹ ਜਿਹੜੇ ਆ ਉਹ ਸੁਖਾਲੇ ਹੋ ਜਾਣੇ। ਸੋ ਤਾਂ ਕਰਕੇ ਸਾਰੀਆਂ ਪਾਰਟੀਆਂ ਆਪਣਾ ਜਿਹੜਾ ਜ਼ੋਰ ਆ ਉਹ ਪੂਰਾ ਲਾ ਰਹੀਆਂ। ਸਾਰੀ ਲੀਡਰਸ਼ਿਪ ਪੰਜਾਬ ਦੀ, ਸਾਰੀਆਂ ਪਾਰਟੀਆਂ ਦੀ ਆਪਣੇ ਆਪਣੇ ਕੈਂਡੀਡੇਟਾਂ ਲਈ ਜਿਹੜਾ ਪ੍ਰਚਾਰ ਕਰ ਰਹੀ ਆ। ਆਪਾਂ ਪਹੁੰਚੇ ਆ ਇਸ ਵੇਲੇ ਕਾਂਗਰਸ ਪਾਰਟੀ ਦੇ ਦਫ਼ਤਰ ਵਿੱਚ, ਆਪਣੇ ਕਰਨਵੀਰ ਸਿੰਘ ਜੀ ਬੁਰਜ ਜਿਹੜੇ ਇੱਥੇ ਇਲੈਕਸ਼ਨ ਲੜ ਰਹੇ ਆ, ਤੇ ਵੀਰ ਜੀ ਹੁਣੀ ਆਪਣੇ ਕੋਲ ਇੱਥੇ ਹੈਗੇ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਕੰਮ ਕਿੱਥੇ ਕੁ ਤਾਈਂ ਮਘਿਆ ਪਿਆ ਆ, ਸਿੱਧੀ ਠੇਠ ਭਾਸ਼ਾ 'ਚ?
ਠੇਠ ਭਾਸ਼ਾ ਦੀ ਇੱਕ ਗੱਲ ਸਾਫ਼ ਤੇ ਸਪਸ਼ਟ ਤੁਹਾਨੂੰ ਦੱਸ ਦੇਣਾ ਹੈ, ਕੰਮ ਭਖਿਆ ਪੂਰਾ ਹੈ, ਪਰ ਇਹ 'ਚ ਕੋਈ ਦੂਜੀ ਰਾਏ ਨਹੀਂ। ਕਰਨ ਬੁਰਜ, 11 ਤਰੀਕ ਨੂੰ ਵੋਟਾਂ ਪੈ ਰਹੀਆਂ ਤੇ 14 ਤਰੀਕ ਨੂੰ ਤਰਨਤਾਰਨ ਬਾਈ ਇਲੈਕਸ਼ਨ ਤੋਂ ਕਰਨ ਬੁਰਜ ਇਲੈਕਸ਼ਨ ਜਿੱਤ ਕੇ ਜਾਏਗਾ, ਬੜੀ ਵੱਡੀ ਲੀਡ ਤੋਂ ਜਿੱਤੇਗਾ।
ਤੇ ਭਾਜੀ, ਇਸ ਵੇਲੇ ਦਾ ਕਾਂਗਰਸ ਪਿੰਡਾਂ ਵਿੱਚ ਜ਼ਿਆਦਾ ਤੁਹਾਨੂੰ ਸਟਰੋਂਗ ਲੱਗਦੀ ਹੈ ਕਿ ਸ਼ਹਿਰਾਂ ਵਿੱਚ ਜ਼ਿਆਦਾ ਸਟਰੋਂਗ ਲੱਗਦੀ?
ਦੇਖੋ, ਸਮੁੱਚੀ ਕਾਂਗਰਸ ਇਕੱਠੀ ਹੈ ਔਰ ਸਾਰੀ ਲੀਡਰਸ਼ਿਪ ਤਗੜੀ ਹੋ ਕੇ ਕਾਂਗਰਸ ਪਾਰਟੀ ਨੂੰ ਜਿਤਾ ਰਹੀ ਹੈ। ਪਿੰਡਾਂ 'ਚੋਂ ਵੀ ਲੀਡ ਆਉਣੀ ਹੈ, ਸ਼ਹਿਰਾਂ 'ਚੋਂ ਵੀ ਲੀਡ ਆਉਣੀ ਹੈ। ਜਿੰਨੇ ਵੀ ਤੁਰੇ ਫਿਰਦੇ ਨਾ, ਇਹਨਾਂ ਦੇ ਉੱਤੇ ਜਿਹੜੀ ਕਿ ਸਿੱਧੀ ਗੱਲ ਕਹਿੰਦੇ, ਇਹਨਾਂ ਦੇ ਭਾਂਡੇ ਜਿਹੜੇ ਨਾ ਇਹ ਮੂਧੇ ਪੈ ਜਾਣੇ ਆ। 14 ਤਰੀਕ ਨੂੰ ਰਿਜ਼ਲਟ ਜਿਹੜਾ ਕਾਂਗਰਸ ਪਾਰਟੀ ਦਾ, ਔਰ ਜਿਹੜੀ ਤੁਸੀਂ 2027 ਦੀ ਗੱਲ ਕਰਦੇ ਹੋ, ਇਹ ਸਾਡਾ ਸੈਮੀ ਫਾਈਨਲ ਹੈ। 27 ਦਾ ਇਲੈਕਸ਼ਨ ਵੀ ਕਾਂਗਰਸ ਬੜੀ ਵੱਡੀ ਮੈਜੋਰਟੀ ਨਾਲ ਜਿੱਤ ਰਹੀ ਹੈ ਔਰ ਇਹ ਤੇ ਜਿਹੜੀ ਬਾਈ ਇਲੈਕਸ਼ਨ ਹੈ ਨਾ, ਅਸੀਂ ਸਾਰੇ ਵੇਖੋ ਅੰਮ੍ਰਿਤਸਰੋਂ ਆਏ ਹਾਂ, ਕੰਪੇਨ ਕਰ ਰਹੇ ਹਾਂ, ਡੋਰ ਟੂ ਡੋਰ ਕਰ ਰਹੇ ਹਾਂ, ਸਾਇਲੈਂਟ ਵੋਟ ਲੋਕੀ ਕਾਂਗਰਸ ਨੂੰ ਪਾਉਣ ਜਾ ਰਹੇ ਆ।
ਭਾਜੀ, ਇਹ ਤੇ ਵਾਕਿਆ ਹੀ ਦੋ ਰਾਏ ਨਹੀਂ ਹੈਗਾ, ਕਾਂਗਰਸ ਦਾ ਜਿਹੜਾ ਵੋਟ ਬੈਂਕ ਬਹੁਤ ਸਟਰੋਂਗ ਆ, ਪਰ ਕਈ ਵੇਲੇ ਪਤਾ ਕੀ ਹੁੰਦਾ, ਜਦੋਂ ਕੋਈ ਬੰਦਾ ਪੌੜੀ ਚੜ੍ਹਨ ਲੱਗਦਾ ਆ, ਉਹ ਮਗਰੋਂ ਕਈ ਭਾ ਇਦਾਂ ਕਲਾਵਾ ਭਰ ਲੈਂਦੇ ਆ, ਤੇ ਉਦਾਂ ਦਾ ਤਾਂ ਨਹੀਂ ਕੋਈ ਇੱਥੇ ਹਿਸਾਬ ਕਿਤਾਬ?
ਅਸੀਂ ਤੇ ਵੇਖੋ ਅੱਜ ਹਫ਼ਤੇ ਤੋਂ ਵੱਧ ਸਾਨੂੰ ਇੱਥੇ ਹੋ ਗਿਆ, ਸਾਨੂੰ ਇੱਕ ਵੀ ਬੰਦਾ ਇਦਾਂ ਜਾਂ ਇਦਾਂ ਦੀ ਕੋਈ ਵੀ ਨਹੀਂ ਗੱਲ ਲੱਗੀ। ਲੋਕਾਂ 'ਚ ਜਿਹੜਾ ਡਰ ਇੱਕ ਜ਼ਰੂਰ ਹੈਗਾ ਇੱਥੇ, ਅਸੀਂ ਇਹ ਚੀਜ਼ ਨੂੰ ਮਹਿਸੂਸ ਕੀਤਾ ਹੈ, ਸਾਨੂੰ ਲੋਕਾਂ ਨੂੰ ਵੀ ਮਹਿਸੂਸ ਹੁੰਦਾ ਹੈ ਕਿ ਲੋਕਾਂ 'ਚ ਇੱਥੋਂ ਦਾ ਮਾਹੌਲ ਜਿਹੜਾ ਬਣਿਆ, ਥੋੜਾ ਡਰ ਵਾਲਾ ਮਾਹੌਲ ਜ਼ਰੂਰ ਬਣਿਆ ਹੈ, ਪਰ ਲੋਕਾਂ ਦਾ ਜਿਹਦੇ ਘਰ ਚਲ ਜੀਦਾ, ਕਿਸੇ ਲੇਡੀਜ਼ ਕੋਲ ਚਲ ਜਾਓ, ਕਿਸੇ ਮਾਤਾ ਕੋਲ ਚਲ ਜਾਓ, ਕਿਸੇ ਦੇ ਦੁਕਾਨ ਤੇ ਚਲ ਜਾਓ, ਕੋਈ ਗਰੀਬ ਬੰਦੇ ਕੋਲ ਚਲ ਜਾਓ, ਕੋਈ ਬਿਜ਼ਨਸਮੈਨ ਬੰਦੇ ਕੋਲ ਗਏ ਆ, ਦੁਕਾਨਦਾਰਾਂ ਤੇ ਗਏ ਆ, ਸਾਰੇ ਕਹਿੰਦੇ ਆ ਕਾਂਗਰਸ ਨੂੰ ਵੋਟ ਪਾਵਾਂਗੇ।
ਨਹੀਂ, ਡਰ ਕਾਹਦੇ ਭਾਜੀ ਬਣਿਆ? ਮਾਨ ਸਾਹਿਬ ਤਾਂ ਕਹਿਣ ਲੱਗ ਪੈਂਦੇ, ਮੈਂ ਤਾਂ ਜੀ ਮਾਸਟਰ ਦਾ ਮੁੰਡਾ ਆ, ਮੈਂ ਤਾਂ ਆਮ ਘਰਾਂ ਚੋਂ ਉੱਠਿਆ ਆ, ਮੈਂ ਤਾਂ ਇਦਾਂ ਵੀ ਡਰ, ਮਾਨ ਸਾਹਿਬ ਡਰਾਉਂਦੇ, ਮਾਨ ਸਾਹਿਬ ਡਰਾਉਂਦੇ ਤਾਂ ਨਹੀਂ ਤੁਸੀਂ? ਦੱਸਿਓ।
ਮਾਨ ਸਾਹਿਬ ਤੇ ਡਰਾਉਂਦੇ ਕਿ ਨਹੀਂ ਡਰਾਉਂਦੇ, ਪਰ ਲੋਕਾਂ ਨੇ ਐਤਕੀਂ ਮਾਨ ਸਾਹਿਬ ਨੂੰ ਜਵਾਬ ਦੇ ਦੇਣਾ, ਡਰਨਾ ਨਹੀਂ ਦੇਣਾ, ਉਹਨਾਂ ਨੇ ਖੋਲ ਕੇ ਦੇਣਾ ਹੈ। ਆ ਜਿਹੜੀ 14 ਤਰੀਕ ਨੂੰ ਰਿਜ਼ਲਟ ਆਉਣਾ, ਇਹ ਆਮ ਆਦਮੀ ਪਾਰਟੀ ਤੇ ਮੈਨੂੰ ਜੋ ਲੱਗਦਾ ਹੈ ਦੂਜੀਆਂ ਪਾਰਟੀਆਂ ਤੋਂ ਵੀ ਥੱਲੇ ਜਾਊਗੀ ਐਤਕੀਂ, ਜੋ ਇਹਨਾਂ ਦਾ ਮਾਹੌਲ ਬਣ ਗਿਆ, ਕਿਉਂਕਿ ਝੂਠ ਇੱਕ ਵਾਰੀ ਬੋਲਿਆ ਜਾਂਦਾ ਹੈ। ਇਹਨਾਂ ਨੇ ਝੂਠ ਬੋਲ ਕੇ ਲੋਕਾਂ ਨਾਲ ਵੋਟਾਂ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਲਾ ਲਓ ਹਿਸਾਬ, ਇਹਨਾਂ ਦੇ ਦਫ਼ਤਰ ਦੇ ਬਾਹਰ ਰੋਜ਼ ਧਰਨਾ ਲੱਗਣ ਡਿਆ।
ਰੋਜ਼। ਕੱਲ੍ਹ ਵੀ ਪੁਲਿਸ ਨੇ ਡਾਂਗਾਂ ਫੇਰੀਆਂ ਇਹਨਾਂ ਨੂੰ, ਜਿਹੜੇ ਉੱਥੇ ਕੋਈ ਸਰਕਾਰੀ ਮੁਲਾਜ਼ਮ ਆਏ ਸੀ, ਕਿਹੜੇ ਯੂਨੀਅਨ ਵਾਲੇ ਆਏ ਸੀ ਕੱਲ੍ਹ, ਉਹਨਾਂ ਨੂੰ ਉਹਨਾਂ ਨੇ ਡਾਂਗਾਂ ਫੇਰੀਆਂ ਟੀਚਰ ਯੂਨੀਅਨ ਵਾਲਿਆਂ ਨੂੰ। ਸੋ ਇਹਨਾਂ ਦਾ ਤਾਂ ਜਿਹੜਾ ਝਾੜੂ ਉਹ ਖਿੱਲਰ ਗਿਆ। ਔਰ ਜਿਹੜਾ ਇਹਨਾਂ ਨੇ ਕੈਂਡੀਡੇਟ ਲਿਆਂਦਾ ਹੈ, ਉਹਦਾ ਵੀ ਤੁਹਾਨੂੰ ਸਾਰੇ, ਮੈਨੂੰ ਤੇ ਘੱਟ ਪਤਾ ਹੋਊਗਾ, ਤਰਨਤਾਰਨ ਦੇ ਜਿਹੜੇ ਵੋਟਰ ਨੇ ਇਸ ਵੇਲੇ, ਉਹਨਾਂ ਨੂੰ ਸਾਡੇ ਨਾਲ ਸ਼ਹਿਰ ਅੰਮ੍ਰਿਤਸਰ ਵਾਲਿਆਂ ਤੋਂ ਵੱਧ ਇਹਨਾਂ ਨੂੰ ਲੋਕਾਂ ਨੂੰ ਪਤਾ ਹੈ ਕਿ ਉਹਦਾ ਲੈਵਲ ਕੀ ਹੈ, ਪਹਿਲੋਂ ਕੀ ਕਰਦਾ ਸੀ ਤੇ ਹੁਣ ਕੀ ਕਰਦਾ। ਪਹਿਲੋਂ ਇਹੀ ਮਾਨ ਸਾਹਿਬ ਇਹਨੂੰ ਕਹਿੰਦੇ ਸੀ ਕਿ ਇਹਨੂੰ ਹਰਾ ਦਿਓ ਤੇ ਨਸ਼ਾ ਖਤਮ ਹੋ ਜਾਊਗਾ, ਹੁਣ ਕਹਿੰਦੇ ਇਹਨੂੰ ਜਿਤਾ ਦੋਗੇ ਤਾਂ ਨਸ਼ਾ ਖਤਮ ਹੋ ਜਾਏਗਾ। ਇਹ ਇਹਨਾਂ ਦਾ ਆਪਣਾ ਕਿਹੜਾ ਸਟੈਂਡ ਹੈ ਮਾਨ ਸਾਹਿਬ ਦਾ?
ਨਹੀਂ, ਇਹ ਤਾਂ ਭਾਜੀ ਵਾਸ਼ਿੰਗ ਮਸ਼ੀਨ ਤਾਂ ਸਾਰੀਆਂ ਪਾਰਟੀਆਂ ਤੋਂ ਹੈਗੀ ਆ, ਜਦੋਂ ਲੀਡਰ ਕੋਈ ਆ ਜਾਂਦਾ ਆ, ਉਹ ਕਹਿੰਦਾ ਸਾਡਾ ਆ ਬਾਈ। ਇਹ ਤਾਂ ਸਾਰੀਆਂ ਦੇ।
ਇੱਕ ਬੀਜੇਪੀ ਵਾਲਿਆਂ ਕੋਲ ਵਾਸ਼ਿੰਗ ਮਸ਼ੀਨ ਹੈ ਤੇ ਇੱਕ ਮਾਨ ਸਾਹਿਬ ਕੋਲ, ਦੋ ਮਸ਼ੀਨਾਂ ਹੈਗੀਆਂ ਪੂਰੇ ਹਿੰਦੁਸਤਾਨ 'ਚ, ਇੱਕ ਬੀਜੇਪੀ ਕੋਲ ਤੇ ਇੱਕ ਝਾੜੂ ਵਾਲਿਆਂ ਕੋਲ। ਇਹ ਕਾਂਗਰਸ ਉਹ ਪਾਰਟੀ ਹੈ, ਮੈਂ ਇੱਕ ਫਿਰ ਗੱਲ ਕਵਾਂਗਾ, ਕਾਂਗਰਸ ਪਾਰਟੀ ਜਦੋਂ ਵੀ ਵਜ਼ਾਰਤ 'ਚ ਆਈ ਹੈ ਜਾਂ ਜਦੋਂ ਵੀ ਭਾਵੇਂ ਸੈਂਟਰ 'ਚ ਹੈ ਭਾਵੇਂ ਸਟੇਟ 'ਚ ਆਈ ਹੈ, ਸਾਡੇ ਦੇਸ਼ ਨੇ ਤਰੱਕੀ ਕੀਤੀ ਹੈ, ਸਾਡੇ ਪੰਜਾਬ ਨੇ ਤਰੱਕੀ ਕੀਤੀ ਹੈ। ਮਾੜੇ ਤੋਂ ਮਾੜਾ ਵਰਗ, ਕੋਈ ਰਿਕਸ਼ਾ ਚਲਾਉਣ ਵਾਲਾ, ਕੋਈ ਦੁਕਾਨਦਾਰ ਹੈ, ਹਰ ਬੰਦਾ ਖੁਸ਼ ਹੁੰਦਾ ਜਦੋਂ ਕਾਂਗਰਸ ਪਾਰਟੀ ਆਉਂਦੀ ਹੈ ਔਰ ਲੋਕਾਂ ਨੂੰ ਆਪਣੇ ਆਪ ਨੂੰ ਸੇਫ ਸਿਕਿਉਰ ਫੀਲ ਕਰਦੇ ਨੇ ਉਦੋਂ ਕਰਦੇ ਨੇ। ਤੇ ਜਦੋਂ ਆ ਹੁਣ ਆਈ ਆ, ਵੇਖੋ ਹਰ ਬੰਦੇ ਨੂੰ ਥ੍ਰੈਟ ਕਾਲ, ਤਾਂ ਖਾਸ ਕਰਕੇ ਮੈਂ ਤਰਨਤਾਰਨ ਦੇ ਹਲਕੇ 'ਚ ਕਹੂੰਗਾ, ਹਰ ਬੰਦੇ ਨੂੰ ਥ੍ਰੈਟ ਕਾਲ ਹਰ, ਔਰ ਲੋਕੀ ਡਰ ਨਾਲ ਇਸੇ ਚੀਜ਼ ਦਾ ਡਰ ਲੋਕਾਂ 'ਚ ਪੈਦਾ ਹੋਇਆ ਔਰ ਹੁਣ ਵੀ ਡਰਾਉਂਦੇ ਨੇ। ਪਰ ਹੁਣ ਲੋਕਾਂ ਨੇ ਇਹਨਾਂ ਨੂੰ ਜਵਾਬ ਜਿਹੜਾ 14 ਤਰੀਕ ਨੂੰ ਦੇਣਾ ਹੈ, 27 ਤੇ ਦੂਰ ਹਲੇ ਸਾਲ ਪਿਆ, 14 ਜਿਹੜੀ ਨਵੰਬਰ ਨੂੰ ਰਿਜ਼ਲਟ ਆਉਣਾ ਨਾ, ਕਾਂਗਰਸ ਦੀ ਬਹੁਤ ਵੱਡੀ ਮੈਜੋਰਟੀ ਨਾਲ ਕਾਂਗਰਸ ਜਿੱਤਣ ਜਾ ਰਹੀ ਹੈ।
ਬਾਣੀ ਕਹਿੰਦੀ ਮਰਨ ਲਿਖਾਏ ਮੰਡਲ ਮੇ ਆਏ, ਤੇ ਪਰ ਫੇਰ ਵੀ ਆਪਣੇ ਤੌਰ ਤੇ ਹਾਂਜੀ, ਤੁਸੀਂ ਕਿੱਦਾਂ ਦੇ ਹਾਲਾਤ ਦੇਖਦੇ ਜੀ ਇਸ ਵੇਲੇ?
ਅਸੀਂ ਕਾਂਗਰਸ ਦੀ ਵੇਵ ਦੇਖ ਰਹੇ ਹਾਂ ਤਰਨਤਾਰਨ ਦੇ ਵਿੱਚ। ਅਸੀਂ ਅੰਮ੍ਰਿਤਸਰ ਤੋਂ ਆਏ ਹਾਂ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਜਿੱਥੇ ਡੋਰ ਟੂ ਡੋਰ ਜਾਂਦੇ ਆ, ਲੋਕ ਕਾਂਗਰਸ ਨੂੰ ਪਸੰਦ ਕਰਦੇ ਆ।
ਤੇ ਇਹ ਜਿੱਦਾਂ ਮਤਲਬ ਨੌਜਵਾਨਾਂ ਵਿੱਚ ਇਸ ਵੇਲੇ ਕਿੱਦਾਂ ਦਾ ਉਤਸ਼ਾਹ? ਕਿਉਂਕਿ ਅਸੀਂ ਕਈ ਪਿੰਡਾਂ ਵਿੱਚ ਜਾਈਦਾ ਨਾ, ਲੋਕ ਉਸ ਤਰੀਕੇ ਨਾਲ ਪੱਤੇ ਖੋਲ੍ਹਦੇ ਨਹੀਂ ਜਿੱਦਾਂ ਅੱਗੇ ਲੋਕ ਖੁੱਲ੍ਹ ਕੇ ਆ ਜਾਂਦੇ ਹੁੰਦੇ ਨਾ ਸਾਹਮਣੇ, ਅਸੀਂ ਫਲਾਨੇ ਨੂੰ ਵੋਟ ਪਾਉਣੀ ਆ। ਇਸ ਵੇਲੇ ਲੋਕ ਜੇ ਕਿਸੇ ਨੂੰ ਪੁੱਛੇ, ਉਹ ਕਹਿੰਦੇ ਕਾਕਾ ਨਹੀਂ, ਉਦਣ ਨੂੰ ਦੱਸਾਂਗੇ। ਇਹ ਵੀ ਮਾਹੌਲ ਕਾਹਤੇ ਇਦਾਂ ਦਾ ਇੱਥੇ ਬਣਿਆ ਪਿਆ?
ਮੈਂ ਤਰਨਤਾਰਨ ਸ਼ਹਿਰ 'ਚ ਕੰਪੇਨ ਕਰ ਰਿਹਾ। ਅਸੀਂ ਜਿਹੜੇ ਬੂਥਾਂ ਤੇ ਗਏ ਆ, ਲੋਕਾਂ ਨੇ ਸਾਨੂੰ ਇਹੋ ਜਿਹਾ ਕੋਈ ਮਾਹੌਲ ਨਹੀਂ ਦਿੱਤਾ, ਸਾਨੂੰ ਕਾਂਗਰਸ ਨੂੰ ਸਪੋਰਟ ਕੀਤੀ ਹੈ। ਲੋਕੀ ਕਹਿੰਦੇ ਵੀ ਅਸੀਂ ਕਾਂਗਰਸ ਦੇ ਨਾਲ ਆ ਕਾਕਾ, ਤੁਸੀਂ ਇਹ ਜਿਹੜੇ ਮਰਜ਼ੀ ਤੁਰੇ ਫਿਰਦੇ ਨੇ, ਟੈਨਸ਼ਨ ਨਹੀਂ।
ਤੇ ਕਿੰਨੀ ਕੁ ਮਾਰਜਨ ਤੁਹਾਨੂੰ ਲੱਗਦਾ ਵੀ ਬੁਰਜ ਸਾਹਿਬ ਇੱਥੋਂ ਜਿੱਤਣਗੇ ਜੀ?
ਦੇਖੋ ਜੀ, ਮੇਰਾ ਅਨੁਮਾਨ ਹੈ ਵੀ ਬੁਰਜ ਸਾਹਿਬ ਘੱਟੋ ਘੱਟ 15 ਤੋਂ 20 ਹਜ਼ਾਰ ਵੋਟ ਤੋਂ ਇੱਥੋਂ ਜਿੱਤਣਗੇ ਤਰਨਤਾਰਨ ਦੀ ਸੀਟ।
ਠੀਕ ਹੈ ਜੀ। ਤੁਸੀਂ ਵੀਰ ਜੀ ਕਿੱਥੋਂ ਜੀ?
ਮੈਂ ਵੀ ਅੰਮ੍ਰਿਤਸਰ ਤੋਂ ਕਾਉਂਸਲਰ ਆ।
ਠੀਕ ਹੈ ਜੀ।
ਤੇ ਅਸੀਂ ਵੀ ਇੱਥੇ ਪ੍ਰਚਾਰ ਕਰ ਰਹੇ ਹਾਂ ਵਿਕਾਸ ਭਾਈ ਦੇ ਨਾਲ, ਔਰ ਅਸੀਂ ਵੇਖਿਆ ਠੀਕ ਹੈ ਵੀ ਲੋਕੀ ਦੱਬੀ ਆਵਾਜ਼ ਦੇ ਜ਼ਰੂਰ ਦੱਬੀ ਆ, ਤੁਹਾਡੀ ਗੱਲ ਬਿਲਕੁਲ ਠੀਕ ਆ, ਲੇਕਿਨ ਅਸੀਂ ਲੋਕਾਂ ਨੂੰ ਪੁੱਛਿਆ ਵੀ ਵਿਕਾਸ ਕਿਸ ਤਰ੍ਹਾਂ ਹੋਇਆ, ਜੋ ਗਲੀਆਂ ਬਣੀਆਂ, ਇਹਨਾਂ ਕੋਲ ਤੇ ਇੱਕ ਲਾਈਟ ਨਹੀਂ ਲੱਗੀ ਅਜੇ ਤੱਕ।
ਕੋਈ ਗਲੀ ਨਹੀਂ ਬਣੀ। ਡਾਕਟਰ ਸੋਹਲ ਨੇ ਤੇ ਇੱਕ ਗਲੀ ਨਹੀਂ ਬਣਾਈ। ਜਿਹੜੀ ਗਲੀ 'ਚ ਗਏ ਆ, ਲੋਕਾਂ ਨੇ ਕਿਹਾ ਕਾਂਗਰਸ ਪਾਰਟੀ ਨੇ ਬਣਾਈਆਂ। ਅਸੀਂ ਲੋਕਾਂ ਨੂੰ ਪੁੱਛਦੇ ਰਹੇ ਹਾਂ, ਭੈਣ ਜੀ, ਇਹ ਤੁਹਾਡੀਆਂ ਗਲੀਆਂ ਕਿਹਨੇ ਬਣਾਈਆਂ ਜਾਂ ਕਿਤੇ ਹੁਣ ਬਣੀਆਂ? ਕਹਿੰਦੇ ਨਹੀਂ ਜੀ, ਜਦੋਂ ਕਾਂਗਰਸ ਸਰਕਾਰ ਸੀ ਉਦੋਂ ਬਣੀਆਂ। ਬਾਕੀ ਤੁਸੀਂ ਵੇਖ ਹੀ ਰਹੇ ਜੇ ਕਿ ਝੂਠੇ ਪਰਚੇ ਆ। ਕੱਲ੍ਹ ਵੀ ਅਖਬਾਰ ਦੇ ਵਿੱਚ ਆਇਆ ਕਿ ਦੋ ਤਿੰਨ ਸਰਪੰਚਾਂ ਦੇ, ਮੇਰੇ ਖਿਆਲ ਦੋ ਲੇਡੀਜ਼ ਤੇ ਵੀ ਪਰਚੇ ਦੇ ਦਿੱਤੇ ਆ। ਇਹ ਫਿਰ ਡਰ ਦਾ ਮਾਹੌਲ ਹੀ ਆ ਨਾ ਜੀ। ਤੁਸੀਂ ਇਹ ਨਾ ਕਹੋ ਵੀ ਡਰ ਕਿਸ ਚੀਜ਼ ਦਾ। ਡਰ ਪੁਲਿਸ ਦਾ ਵੀ ਦਿੱਤਾ ਜਾ ਰਿਹਾ, ਡਰ ਬਦਮਾਸ਼ਾਂ ਦਾ ਵੀ ਦਿੱਤਾ ਜਾ ਰਿਹਾ, ਡਰ ਬਾਕੀ ਹੋਰ ਚੀਜ਼ਾਂ ਦਾ ਵੀ ਦਿੱਤਾ ਜਾ ਰਿਹਾ। ਜੇ ਕੋਈ ਮੁਲਾਜ਼ਮ ਹੈ, ਉਹਨੂੰ ਕਹਿੰਦੇ ਤੇਰੀ ਬਦਲੀ ਕਰ ਦਿਆਂਗੇ, ਜੇ ਕੋਈ ਟੀਚਰ ਹੈ, ਉਹਨੂੰ ਕਹਿੰਦੇ ਤੈਨੂੰ ਕਿਸੇ ਹੋਰ ਜ਼ਿਲ੍ਹੇ ਸੁੱਟ ਦਿਆਂਗੇ। ਇਸ ਤਰ੍ਹਾਂ ਦੇ ਡਰ ਬਹੁਤ ਜ਼ਿਆਦਾ ਸਰਕਾਰ ਨੇ ਪਾਏ ਆ ਔਰ ਇਹ ਕੰਮ ਚੱਲਣਾ ਨਹੀਂ ਇਹਨਾਂ ਦਾ, ਕਿਉਂਕਿ ਜਿਹੜੀ ਵੋਟ ਹੁੰਦੀ ਹੈ ਨਾ, ਇਹ ਤੇ ਅੰਦਰੂਨ ਜਾ ਕੇ ਪੈਂਦੀ ਹੈ, ਕਿਸੇ ਨੂੰ ਉਹਦਾ ਪਤਾ ਨਹੀਂ ਲੱਗਦਾ। ਲੋਕਾਂ ਨੂੰ ਇਹ ਚੀਜ਼ ਦੀ ਸਮਝ ਆ। ਹੁਣ ਲੋਕ ਪੜ੍ਹੇ ਲਿਖੇ ਨੇ, ਲੋਕਾਂ ਨੂੰ ਪਤਾ ਹੈ। ਲੋਕਾਂ ਨੇ ਬੋਲਣਾ ਘੱਟ ਹੁੰਦਾ ਤੇ ਵੋਟ ਨਾਲ ਜਵਾਬ ਜ਼ਿਆਦਾ ਦੇਣਾ ਹੁੰਦਾ।
ਆ ਭਾਈ ਨੇ ਗੱਲ ਹੈ ਨਾ 100 ਆਨੇ ਖਰੀ ਕਹਿਤੀ ਵੀ ਲੋਕਾਂ ਨੇ ਬੋਲਣਾ ਘੱਟ ਹੁੰਦਾ ਤੇ ਜਵਾਬ ਜਿਹੜਾ ਉਹਦੇ ਟੀ ਕਰਕੇ ਦੇਣਾ ਹੁੰਦਾ। ਭਾਈ, ਮਾਹੌਲ ਸਾਰੇ ਪਾਸੇ ਇਦਾਂ ਹੀ ਐ, ਐਨ ਪੂਰਾ ਜੋਸ਼, ਪੂਰਾ ਕੰਮ ਤਾਂਹ ਨੂੰ ਐਨ ਸਿਖਰਾਂ ਵਾਲਾ। ਤੇ ਬਾਕੀ ਤੁਸੀਂ ਕੀ ਇਸ ਬਾਰੇ ਸੋਚਦੇ ਆ? ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।